ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਕਿਸਾਨ ਵੀਰੋ, ਪੰਜਾਬ ਦੇ ਵਿੱਚ ਆ ਜਿਹੜੀ ਕਣਕ ਦੀ ਬਿਜਾਈ ਸ਼ੁਰੂ ਹੋ ਗਈ ਆ। ਤੇ ਮਿੱਤਰੋ, ਕਣਕ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਆ, ਗੁੱਲੀ ਡੰਡੇ ਦੀ ਆਉਂਦੀ ਆ। ਹਰ ਸਾਲ ਗੁੱਲੀ ਡੰਡਾ ਜਿਹੜਾ ਆਪਣਾ 10 ਮਣ ਤੱਕ ਆ ਜਿਹੜਾ ਝਾੜ ਘਟਾ ਆਂਦਾ, ਤੇ ਆਪਾਂ ਤਿੰਨ ਤਿੰਨ ਚਾਰ ਚਾਰ ਸਪਰੇਆਂ ਕਰਕੇ ਵੀ ਥੱਕ ਗਏ, ਪਰ ਗੁੱਲੀ ਡੰਡੇ ਦਾ ਕੋਈ ਹੱਲ ਨਹੀਂ ਹੁੰਦਾ। ਤੇ ਮਿੱਤਰੋ, ਆਪਾਂ ਤੁਹਾਡੇ ਲਈ ਲੈ ਕੇ ਆਏ ਆ PI company ਦੀ awkira। ਇਹ ਜਿਹੜੀ 60 ਗ੍ਰਾਮ ਆਪਾਂ ਦਵਾਈ 1 ਏਕੜ ਦੀ ਵਰਤਣੀ ਆ ਤੇ ਬਹੁਤ ਸ਼ਾਨਦਾਰ ਰਿਜ਼ਲਟ ਆ। ਆਪਣੇ ਨਾਲ ਕਿਸਾਨ ਵੀ ਮੌਜੂਦ ਰਹਿਣਗੇ, ਆਪਾਂ ਤੁਹਾਡੀ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਇਹਨਾਂ ਨੇ ਪਿਛਲੇ 2 ਸਾਲਾਂ ਦਾ ਤਜਰਬਾ ਗਾ ਜਿਹੜਾ ਗੁੱਲੀ ਡੰਡੇ ਤੇ ਸਪਰੇਅ ਕਰਦੇ ਰਹੇ awkira। ਤੇ ਕਿਸਾਨ ਵੀਰੋ, ਇਹ ਸਪਰੇਅ ਕਰਨੀ ਆ ਜਿਹੜੀ ਆਪਾਂ 60 ਗ੍ਰਾਮ awkira ਲੈਣੀ ਆ ਤੇ ਨਾਲ ਆਪਾਂ 2 ਲੀਟਰ ਪੈਡੀਮੈਥਰੀਨ ਜਿਹੜੀ ਵੱਜਦੀ ਆ ਬੰਕਰ, ਇਹਨਾਂ ਦੋਨਾਂ ਦੀ ਜੋੜੀ ਨੂੰ ਆਪਾਂ ਰਲਾ ਕੇ ਸਪਰੇਅ ਕਰਨੀ ਆ। ਕਣਕ ਦੀ ਬਿਜਾਈ ਤੋਂ 3 ਦਿਨਾਂ ਦੇ ਅੰਦਰ ਅੰਦਰ, ਯਾਨੀ ਕਿ 72 ਘੰਟਿਆਂ ਦੇ ਅੰਦਰ ਅੰਦਰ ਆਪਾਂ ਸਪਰੇਅ ਕਰਨੀ ਆ। 200 ਲੀਟਰ ਪਾਣੀ ਲਾ ਕੇ ਆਪਾਂ ਸਪਰੇਅ ਕਰਨੀ ਆ ਤੇ ਬੂਮ ਨਾਲ ਆਪਾਂ ਸਪਰੇਅ ਕਰਨੀ ਆ। ਪਾਣੀ 200 ਲੀਟਰ ਤੋਂ ਘੱਟ ਨਹੀਂ ਲਾਉਣਾ ਮਿੱਤਰੋ। 200 ਲੀਟਰ ਪਾਣੀ ਲਾਵਾਂਗੇ ਤਾਂ ਆਪਾਂ ਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ। ਬਾਕੀ ਆਪਾਂ ਕਿਸਾਨ ਨੂੰ ਪੁੱਛਦੇ ਆਂਗੇ ਇਹਨਾਂ ਦਾ ਕਿੱਦਾਂ ਦਾ ਤਜਰਬਾ ਰਿਹਾ ਤੇ ਅਗਲੀ ਬਾਅਦ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਹੋਰ ਕੀ ਕੀ ਆ ਜਿਹੜੀਆਂ ਸਾਵਧਾਨੀਆਂ ਵਰਤਣੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੀ ਸਿਕੰਦਰ ਸਿੰਘ ਆ, ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ। ਇਹ ਦਵਾਈ ਬੰਕਰ ਤੇ awkira ਜੀ ਦੋਨੇ ਮੈਨੂੰ 2-3 ਸਾਲ ਹੋ ਗਏ ਜੀ ਕਰਦਿਆਂ ਨੂੰ, ਤੇ ਕਣਕ ਦੀ ਬਿਜਾਈ ਤੋਂ 3 ਦਿਨਾਂ ਦੇ ਵਿੱਚ ਵਿੱਚ ਆਪਾਂ ਕਰ ਸਕਦੇ ਹਾਂ। ਇਹਦਾ ਬਹੁਤ ਵਧੀਆ ਰਿਜ਼ਲਟ ਹੈ ਜੀ।
ਤੇ ਮਿੱਤਰੋ, ਤੁਸੀਂ ਵੀ ਇਹਦੀ ਇੱਕ ਵਾਰ ਇਸਤੇਮਾਲ ਜ਼ਰੂਰ ਕਰਕੇ ਵੇਖੋ, ਗੁੱਲੀ ਡੰਡੇ ਤੇ ਬਹੁਤ ਸ਼ਾਨਦਾਰ ਰਿਜ਼ਲਟ ਹੈਗਾ। ਸਪਰੇਅ ਆਪਾਂ ਜੇ ਹੋ ਸਕੇ ਤਾਂ ਸ਼ਾਮ ਦੇ ਟਾਈਮ ਸਪਰੇਅ ਕਰਨੀ ਹੈ, ਇੱਕ ਹਵਾ ਦੇ ਵਿੱਚ ਆਪਾਂ ਸਪਰੇਅ ਨਹੀਂ ਕਰਨੀ। 200 ਲੀਟਰ ਪਾਣੀ ਲਾ ਕੇ ਬੂਮ ਨਾਲ ਸਪਰੇਅ ਕਰਨੀ ਹੈ। ਜਾਪਾਨੀ ਟੈਕਨੋਲੋਜੀ ਵਾਲੀ ਸਪਰੇਅ ਆ ਜੀ ਮਿੱਤਰੋ, ਬਹੁਤ ਵਧੀਆ ਟੈਕਨੋਲੋਜੀ ਆ ਤੇ ਆਪਾਂ ਨੂੰ ਰਿਜ਼ਲਟ ਬਹੁਤ ਸ਼ਾਨਦਾਰ ਮਿਲਦੇ ਆ। ਸਪਰੇਅ ਤੋਂ ਬਾਅਦ ਆਪਾਂ 21 ਦਿਨਾਂ ਬਾਅਦ ਆਪਾਂ ਪਾਣੀ ਲਾਉਣਾ। ਜੇ ਗੁੱਲੀ ਡੰਡਾ ਮਾੜਾ ਮੋਟਾ ਉੱਗਰਦਾ ਵੀ ਆ ਤਾਂ ਉਹ ਵੀ ਗੁੱਲੀ ਡੰਡਾ ਜਿਹੜਾ ਇਹਦੇ ਨਾਲ ਖਤਮ ਹੋ ਜਾਂਦਾ ਗਾ। ਤੇ ਦੂਜੇ ਨੰਬਰ ਤੇ ਇਹਦੇ ਵਿੱਚ ਆ ਜਿਹੜਾ ਆਪਾਂ ਜਦੋਂ ਇਹਦਾ ਢਾਟਾ ਖੋਲਾਂਗੇ ਤਾਂ ਆਪਾਂ ਨੂੰ ਸਕੈਨਰ ਮਿਲਦਾ, ਸਕੈਨ ਕਰਾਂਗੇ ਤਾਂ ਆਪਾਂ ਨੂੰ ਜਿਹੜਾ ਕੈਸ਼ਬੈਕ ਵੀ ਮਿਲੂਗਾ। ਛੋਟੀ ਸ਼ੀਸ਼ੀ ਆ ਜਿਹੜੀ 1 ਏਕੜ ਵਾਲੀ, ਉਹ ਤੇ ਆਪਾਂ ਨੂੰ 25 ਰੁਪਏ ਤੱਕ ਕੈਸ਼ਬੈਕ ਮਿਲਦਾ। ਤੇ ਬਾਕੀ ਆਪਾਂ ਨੂੰ ਇਹਦੇ ਵਿੱਚ ਬੁਲਟ ਜਿੱਤਣ ਦਾ ਵੀ ਸੁਨਹਿਰੀ ਮੌਕਾ, ਇਸ ਵਾਰ 10 ਬੁਲਟ ਆ ਜਿਹੜੇ ਦਿੱਤੇ ਜਾਣੇ ਆ ਕੰਪਨੀ ਵੱਲੋਂ, ਤੇ ਆਪਾਂ ਬੁਲਟ ਮੋਟਰਸਾਈਕਲ ਵੀ ਜਿਹੜਾ ਜਿੱਤ ਸਕਦੇ ਆਂਗੇ। ਧੰਨਵਾਦ ਮਿੱਤਰੋ, ਇੱਕ ਵਾਰੀ awkira ਤੇ ਬੰਕਰ ਜ਼ਰੂਰ ਵਰਤ ਕੇ ਵੇਖੋ। ਮਿੱਤਰੋ, PI ਕਿਸਾਨ ਮਿੱਤਰਾ ਐਪ ਆ ਜਿਹੜੀ ਤੁਸੀਂ ਡਾਊਨਲੋਡ ਕਰਕੇ ਤਾਂ ਉੱਥੇ ਜਿਹੜਾ QR code scan ਕਰੋਗੇ ਤਾਂ ਤੁਹਾਨੂੰ ਜਿਹੜੇ ਰਿਵਾਰਡ ਮਿਲਣਗੇ, ਬੁਲਟ ਵੀ ਤੁਸੀਂ ਜਿੱਤ ਸਕਦੇ ਹੋ। ਤੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਲਿੰਕ ਤੇ ਕਲਿੱਕ ਕਰਕੇ ਤੁਸੀਂ ਫਾਰਮ ਆ ਜਿਹੜੇ ਭਰ ਸਕਦੇ ਹੋ। ਧੰਨਵਾਦ ਜੀ।